ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਅਠਵੰਜਵਾਂ ਦਿਨ,75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਉਹ dumalla sahib ਲੈ ਕੇ ਆਇਆ ਜਿਹੜੀ ਤੁਹਾਨੂੰ ਕਾਫੀ ਦੇਰ ਤੋਂ ਵੇਟ ਸੀਗੀ, Pecha wala dumalla sahib. ਪੂਣੀ ਅਤੇ ਬੁੰਗਾ ਸਾਹਿਬ ਨੂੰ ਸਮਝਣ ਲਈ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਡਿਟੇਲ ਦੇ ਵਿੱਚ ਸਮਝਾਇਆ ਮੈਂ। ਸਾਢੇ ਤਿੰਨ ਮੀਟਰ ਦਾ ਬੁੰਗਾ ਇਸ ਤਰੀਕੇ ਨਾਲ ਤੁਸੀਂ ਸਜਾਣਾ ਸ਼ੁਰੂ ਕਰ ਦੇਣਾ ਹੈ ਤੇ ਉੱਪਰੋਂ ਜੀ ਗੋਲ ਕਰ ਦੇਣਾ ਹੈ। ਇਹਦੇ ਉੱਪਰੋਂ ਜੀ ਅੱਸੀ ਸੈਂਟੀਮੀਟਰ ਦਾ ਪਟਕਾ ਤੁਸੀਂ ਇਸ ਤਰੀਕੇ ਨਾਲ ਸਜਾ ਲੈਣਾ ਹੈ। ਪਹਿਲੇ ਪੱਲੇ ਨੂੰ ਖੋਲ ਕੇ ਪਹਿਲਾਂ ਅਸੀਂ ਸਿਰ ਢੱਕਾਂਗੇ, ਫਿਰ ਪਹਿਲੇ ਲੜ ਤੋਂ ਦੋ ਦੋ ਲੜ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਲਾ ਦੇਣੇ ਨੇ। ਟੋਟਲ ਦੋਨਾਂ ਸਾਈਡਾਂ ਤੇ ਚਾਰ ਲੜ ਬਣਨਗੇ। ਫਿਰ ਤੁਸੀਂ ਚੰਦ ਬਣਾਉਣਾ ਸ਼ੁਰੂ ਕਰ ਦੇਣਾ ਹੈ। ਸਾਰੇ ਪੇਚਾਂ ਦੇ ਤੁਸੀਂ ਦੋ ਦੋ ਲੜ ਬਣਾਉਣੇ ਨੇ ਤੇ ਪਿੱਛੋਂ ਜੀ dumalla sahib ਨੂੰ ਨਾਲ ਦੀ ਨਾਲ ਸਾਫ਼ ਕਰਾਂਗੇ। dumalla sahib ਦੀ ਤੈਅ ਖੁੱਲਣੀ ਨਹੀਂ ਚਾਹੀਦੀ। ਸਾਰੇ ਲੜ ਬੜੇ ਹੀ ਪਿਆਰ ਨਾਲ ਤੇ ਖਿੱਚ ਖਿੱਚ ਕੇ ਲਾਣੇ ਨੇ। ਦੋਨਾਂ ਸਾਈਡਾਂ ਤੋਂ dumalla sahib ਤੁਹਾਡਾ ਬਰਾਬਰ ਬਾਹਰ ਹੋਣਾ ਚਾਹੀਦਾ ਤੇ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਣ ਤੇ ਇੱਕੋ ਜਗ੍ਹਾ ਤੇ ਖਤਮ ਹੋਣੇ ਚਾਹੀਦੇ ਨੇ। ਦੂਜੇ ਸ਼ੀਸ਼ੇ ਦੇਖ ਕੇ ਪਿਛਲੇ ਲੜ ਵੀ ਸਾਰੇ ਬਰਾਬਰ ਅਤੇ ਸਾਫ਼ ਕਰਾਂਗੇ। ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਦੱਸਿਓ ਕਿ dumalla sahib ਤੁਹਾਨੂੰ ਕਿਹੋ ਜਿਹਾ ਲੱਗਿਆ। ਪਿਛਲੇ ਅਠਵੰਜਾ ਦਿਨ ਤੋਂ ਤੁਹਾਨੂੰ ਅਸੀਂ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ dumalla sahib ਸਜਾਣਾ ਸਿਖਾ ਰਹੇ ਹਾਂ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਅੱਗੇ ਵੀ ਸਿੱਖਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।